ਇਹ ਜੀ ਰੋਜ਼ ਹੀ ਜਿਹੜੇ ਚਲਾਨ ਨੇ ਆਪਣਾ, ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜੱਕੇ ਵਾਲਾ ਚੌਂਕ ਹੈ, ਹਨੂੰਮਾਨ ਚੌਂਕ, ਤੁਹਾਨੂੰ ਪਤਾ ਹੀ ਹੈ, ਇੱਥੇ ਜ਼ਿਆਦਾ ਸ਼ਾਮ ਨੂੰ ਜਿਹੜਾ ਰਸ਼ ਰਹਿੰਦਾ ਹੈ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਹੀ ਇੱਥੇ ਜਿੱਥੇ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਹੈ, ਉੱਥੇ ਆਪਾਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ, ਸੜਕਾਂ ਤੇ ਆਪਣੇ ਵਹੀਕਲ ਖੜ੍ਹੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ 'ਚ ਤੇ ਮੁੜ ਕੇ ਮੁੜਦੇ ਨਹੀਂ 2-2 ਘੰਟੇ। ਤੇ ਉਹ ਵਹੀਕਲ ਜਿਹੜੇ ਨੇ ਉਹ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ, ਉਹਨਾਂ ਦੇ ਚਲਾਨ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ।
ਸਰ, ਰੋਂਗ ਪਾਰਕਿੰਗ ਨੂੰ ਲੈ ਕੇ ਕਾਫੀ ਜਾਗਰੂਕ ਕੀਤਾ ਜਾਂਦਾ, ਚਲਾਨ ਵੀ ਕੱਟੇ ਜਾਂਦੇ, ਲੋਕ ਰੋਂਗ ਪਾਰਕਿੰਗ ਕਿਉਂ ਕਰਦੇ ਵਾਰ-ਵਾਰ, ਕੀ ਵਜ੍ਹਾ ਉਹਦੀ?
ਇਹ ਤੇ ਹੁਣ ਲੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਸਮਝਾਈਦਾ, ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਤਾਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ, ਤਾਂ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣ। ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ, ਥੋੜ੍ਹਾ ਬਹੁਤਾ 2, 4, 5 ਮਿੰਟ ਵਾਸਤੇ ਕੋਈ ਲਾ, ਜਿਹੜੇ 2-2 ਘੰਟੇ, 3-3 ਘੰਟੇ ਨਹੀਂ ਮੁੜਦੇ, ਉਹਨਾਂ ਦੇ ਫਿਰ ਅਸੀਂ ਚਲਾਨ ਕਰੀਦਾ।
ਹੁਣ ਜਿਵੇਂ ਦੁਕਾਨ ਅੱਗੇ ਰੇਹੜੀ ਲੱਗ ਜਾਂਦੀ ਹੈ, ਉਸ ਤੋਂ ਅੱਗੇ ਫਿਰ ਗੱਡੀ ਲੱਗ ਜਾਂਦੀ ਹੈ, ਤਾਂ ਨਗਰ ਕੌਂਸਲ ਦੀ ਕੋਈ ਸਹਾਇਤਾ ਮੰਗੀ ਗਈ ਹੈ ਜਾਂ ਕਿਹਾ ਗਿਆ ਤੁਹਾਡੇ ਵੱਲੋਂ?
ਨਗਰ ਕੌਂਸਲ ਨੂੰ ਵੀ ਕਹੀਦਾ, ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਆ। ਇਹ ਤੇ ਹੁਣ ਦੁਕਾਨਾਂ ਵਾਲੇ ਹੀ ਜਿਹੜੇ ਆ, ਇਹ ਗਾਂਹ ਪੈਸੇ ਲੈ ਕੇ ਗਾਂਹ ਰੇਹੜੀ ਲਵਾ ਦਿੰਦੇ ਆ। ਫਿਰ ਜਿਹਨੇ ਰੇਹੜੀ ਤੋਂ ਸਮਾਨ ਲੈਣਾ ਹੈ, ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਆ। ਉਹ ਫਿਰ ਇਸੇ ਕਰਕੇ ਹੀ ਜਿਹੜਾ ਆ, ਇਹ ਤੇ ਵੈਸੇ ਜਿਹੜਾ ਰੇਹੜੀਆਂ ਵਾਲੇ ਦਾ, ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ, ਇਹ ਤੇ ਕਮੇਟੀ ਦਾ ਹੀ ਹੈ।
ਇੱਕ ਸਰ, ਆਪਾਂ ਦੇਖਿਆ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜ੍ਹਾ ਫਾਇਦਾ ਹੋਇਆ, ਕਿਉਂਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਮਨਾ ਕਰ ਦਿੰਦੇ ਆ, ਆਨਲਾਈਨ ਦਾ ਹੈ ਕਿ ਉਸੇ ਵੇਲੇ ਚਲਾਨ ਹੋ ਜਾਂਦਾ ਵਾ, ਉਧਰ ਫਾਇਦਾ ਹੋਇਆ ਉਹਦੇ ਨਾਲ?
ਆਹੋ, ਚਲੋ ਲੋਕਾਂ ਨੂੰ ਵੀ ਇਹਦੀ ਸੁਵਿਧਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ, ਗੂਗਲ ਪੇ ਕਰਦੇ, ਏਟੀਐਮ ਰਾਹੀਂ ਕਰਦੇ, ਜਿਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲੇ।
ਆਨਲਾਈਨ ਚਲਾਨ ਕਿੰਨੇ ਕੁ ਕੀਤੇ ਗਏ ਹੁਣ ਤੱਕ?
ਅੱਜ ਕੋਈ 50 ਕੁ ਚਲਾਨ ਕੀਤੇ।
ਵੱਖ-ਵੱਖ ਜਗ੍ਹਾ ਤੇ ਨਾਕਾ?
ਵੱਖ-ਵੱਖ ਜਗ੍ਹਾ ਤੇ ਸਾਰਿਆਂ ਦੇ।
ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤੇ ਇਹੋ ਹੀ ਅਪੀਲ ਕਰਦੇ ਆ ਵੀ ਗਾਂਹ ਅੱਗੇ ਦਿਨ ਜਿਹੜੇ ਨੇ ਛੋਟੇ ਨੇ, ਹਨੇਰਾ ਛੇਤੀ ਹੋ ਜਾਂਦਾ। ਤੇ ਜਿਹੜੇ ਰਸ਼ ਵਾਲੇ ਚੌਂਕ ਨੇ, ਜਿਹੜੇ ਜ਼ਿਆਦਾ ਜਿੱਥੇ ਭੀੜ ਭੜੱਕੇ ਵਾਲੇ ਨੇ, ਉੱਥੇ ਆਪਣੇ ਰੇਹੜੀਆਂ, ਦੁਕਾਨਾਂ ਦੇ ਅੱਗੇ ਰੇਹੜੀਆਂ ਰੂੜੀਆਂ ਨਾ ਲਵਾਉਣ। ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹਦੇ ਨਾਲ ਜਿਹੜਾ ਜ਼ਿਆਦਾ ਟ੍ਰੈਫਿਕ ਜਾਮ ਹੁੰਦੀ ਹੈ।
ਈ ਰਿਕਸ਼ਾ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਇਹਨਾਂ ਨੂੰ ਵੀ ਅਪੀਲ, ਇਹਨਾਂ ਦੇ ਕੈਂਪ ਵੀ ਲੱਗੇ ਆ, ਸੈਮੀਨਾਰ ਵੀ ਲਾਈਦਾ, ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ ਵਜ੍ਹਾ ਤੋਂ ਜਿਹੜੇ ਦੌੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾ ਲੈਂਦੇ ਆ ਚਾਰ ਚਾਰ ਪੰਜ ਪੰਜ ਜਣੇ ਐ ਨੂੰ, ਮਤਲਬ ਬਗੈਰ, ਜਿੰਨਾ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ, ਓਨਾ ਚਿਰ ਇਹ ਦੌੜੇ ਹੀ ਫਿਰਦੇ ਸਾਰੇ।